ਕੀ ਨਾਮ ਹੈ ਜੀ?
ਬਚਿੱਤਰ ਸਿੰਘ ਹੈ ਜੀ।
ਬਚਿੱਤਰ ਜੀ, ਜਿਹੜਾ ਘੱਗਰ ਦਾ ਪਾਣੀ ਆ ਹੁਣ ਇਸ ਟਾਈਮ ਚੱਲ ਰਿਹਾ ਹੈ, ਇਸ ਦੇ ਨਾਲ ਕੀ ਸਥਿਤੀ ਲੱਗ ਰਹੀ ਹੈ ਜੀ ਹੁਣ?
ਸਥਿਤੀ ਤਾਂ ਦੇਖੋ ਇਦਾਂ ਜੀ, ਸਵੇਰ ਦਾ 5-4 ਫੁੱਟ ਵੱਧ ਗਿਆ ਜੀ। ਪਹਿਲਾਂ 735 ਦੇ ਸਵੇਰ ਦਾ 5-4 ਘੰਟਿਆਂ ਦੇ ਵਿੱਚ ਹੀ 740 ਦੇ ਚਲੇ ਗਿਆ, ਜਿਹੜਾ ਕਿ 750 ਤੋਂ ਬਾਅਦ ਇਹ ਖਤਰੇ ਤੇ ਹੋ ਜਾਂਦਾ ਹੈ ਜੀ। ਤੇ ਲੋਕਾਂ ਦੇ ਵਿੱਚ ਪੂਰਾ ਸਹਿਮ ਦਾ ਮਾਹੌਲ ਬਣਿਆ, ਕਿਉਂਕਿ ਇੰਨੀਆਂ ਫਸਲਾਂ ਪਾਲੀਆਂ ਲੋਕਾਂ ਨੇ, ਖਰਚੇ ਕੀਤੇ ਹੋਏ ਨੇ ਤੇ ਬਹੁਤ ਹੀ ਦੁਖਦਾਈ ਘਟਨਾ, ਕਿਉਂਕਿ ਪਿੱਛੇ ਪਾਣੀ ਕਹਿੰਦੇ ਵੀ ਬਹੁਤ ਛੱਡਿਆ ਹੋਇਆ ਘੱਗਰ ਦੇ ਵਿੱਚ, ਉਸ ਹਿਸਾਬ ਨਾਲ ਲੋਕਾਂ 'ਚ ਸਹਿਮ ਦਾ ਮਾਹੌਲ ਬਣਿਆ ਹੋਇਆ ਜੀ।
ਜਿਵੇਂ ਸਰਕਾਰ ਵੱਲੋਂ ਵੀ ਹੁਣ ਪਿੱਛੇ ਜਿਹੇ ਦੀ ਘੱਗਰ ਦੀ ਸਫਾਈ ਕਰਾਈ ਗਈ ਸੀਗੀ, ਪ੍ਰਬੰਧ ਵੀ ਉਹਨਾਂ ਲੱਗਦਾ ਵੀ ਕੁਝ ਬੈਨੀਫਿਟ ਹੋਊਗਾ ਜਾਂ ਕਿ ਵੈਸੇ ਹੀ ਲੱਗਦਾ?
ਹਾਂਜੀ, ਸਾਡੇ MLA ਸਾਹਿਬ ਨੇ ਤੇ ਪੂਰਾ ਮਤਲਬ ਕਿ ਕਿਹਾ ਹੋਇਆ, ਤਸੱਲੀ ਦਿੱਤੀ ਹੋਈ ਹੈ ਕਿ ਅਸੀਂ ਜਿੰਨਾ ਵੀ ਜ਼ੋਰ ਲਾਵਾਂਗੇ ਵੱਧ ਤੋਂ ਵੱਧ ਵੀ ਘੱਗਰ ਨੂੰ ਜਿਹੜਾ ਸਹੀ ਸਲਾਮਤ ਰੱਖੀਏ, ਵੀ ਕਿਤੋਂ ਵੀ ਸਾਨੂੰ ਕੋਈ ਵੀ ਪ੍ਰੋਬਲਮ ਆਉਂਦੀ ਤੇ ਸਾਡੇ ਨਾਲ ਕੰਟੈਕਟ ਕਰੋ ਤੇ ਸਾਨੂੰ ਦੱਸੋ, ਤੇ ਅਸੀਂ ਲਗਾਤਾਰ ਨਜ਼ਰ ਰੱਖ ਵੀ ਰਹੇ ਹਾਂ। ਜੇ ਕੋਈ ਪ੍ਰੋਬਲਮ ਆਉਂਦੀ ਤਾਂ ਅਸੀਂ ਜ਼ਰੂਰ ਕਨੈਕਟ ਕਰਾਂਗੇ।
ਕੀ ਨਾਮ ਹੈ ਬਾਈ ਜੀ?
ਮੇਰਾ ਨਾਮ ਮਨਦੀਪ ਸਿੰਘ ਹੈ ਜੀ।
ਕਿਹੜਾ ਪਿੰਡ ਹੈ?
ਪਿੰਡ ਆਪਣਾ ਨੂਰਪੁਰ ਹੈ, ਗਲਾੜ ਦੇ ਨਾਲ ਹੀ ਤੇ ਅਸੀਂ ਬਸ 15 ਕੁ ਮਿੰਟ ਹੋਏ ਆ ਜੀ ਆਏ ਆ ਘੱਗਰ ਤੇ।
ਜੀ।
ਹੁਣ ਜੀ ਸਾਡੇ ਵਹਿੰਦੇ ਵਹਿੰਦੇ ਤਕਰੀਬਨ 1 ਫੁੱਟ ਪਾਣੀ ਚੜ ਗਿਆ। ਇਹਦੇ ਨਾਲ ਲਾਓ ਹਿਸਾਬ ਜੀ ਤੁਸੀਂ, ਹੁਣ ਆਪਾਂ ਝੋਨਾ ਲਾਇਆ, ਇੱਕ ਵਾਰੀ ਮਸਾਂ ਲਵਾਈ ਦਿੱਤੀ ਹੈ, 5-5 ਹਜ਼ਾਰ ਰੁਪਈਆ ਲਵਾਈ ਦੇ ਕੇ ਲਾਇਆ ਹੈ ਜੀ ਆਪਾਂ। ਹੁਣ ਜੇ ਦੁਬਾਰਾ ਕਿਸਾਨਾਂ ਨੂੰ ਲਾਉਣਾ ਪੈ ਗਿਆ, ਬਹੁਤ ਮਤਲਬ ਇਹਦੇ ਲਈ ਫਸਲਾਂ ਲਈ ਖਤਰਾ ਹੈ ਜੀ ਇਹਦੇ ਵਾਸਤੇ। ਸਰਕਾਰ ਵੀ ਇਹਦੇ ਵਾਸਤੇ ਕੀ ਕਰ ਸਕਦੀ ਹੈ ਜੀ? ਇਹ ਤਾਂ ਕੁਦਰਤੀ ਆਫਤ ਹੈ, ਬਾਕੀ ਸਰਕਾਰ ਨੂੰ ਸੋਚਣਾ ਚਾਹੀਦਾ ਇਹਦੇ ਤੇ।
ਮਨਦੀਪ ਜੀ, ਜਿਹੜਾ ਘੱਗਰ ਦਾ ਜਿਹੜਾ ਪਾਣੀ ਦਾ ਸਤਰ ਹੈ, ਇਹ ਕਿੰਨੇ ਫੁੱਟ ਤੇ ਜਾ ਕੇ ਜਿਹੜਾ ਇੱਥੇ ਖਤਰੇ ਤੇ ਪਹੁੰਚਦਾ ਹੈ?
ਇਹ 50 ਫੁੱਟ ਤੋਂ ਉੱਤੇ ਖਤਰਾ ਹੀ ਖਤਰਾ ਹੈ ਜੀ। ਬਾਕੀ ਪਾਣੀ ਦਾ ਵਹਾਅ ਵੇਖ ਲਓ, ਅਸੀਂ ਤਾਂ ਹੁਣ 10 ਮਿੰਟਾਂ ਤੋਂ ਵੇਖਦੇ ਪਏ ਆ ਵੀ 1 ਫੁੱਟ ਪਾਣੀ ਚੜ ਗਿਆ 10 ਮਿੰਟਾਂ ਮਿੰਟਾਂ 'ਚ। ਬਹੁਤ ਪਾਣੀ ਤੇਜ਼ ਆ ਰਿਹਾ ਪਿੱਛੋਂ, ਮਤਲਬ ਇਹ ਖਤਰਾ ਹੀ ਖਤਰਾ ਹੈ, ਕਈ ਪਿੰਡਾਂ ਵਾਸਤੇ ਖਤਰਾ ਹੈ।